ਗਊ ਮਾਤਾ ਕੀ ਜੈ! ਗਊ ਮਾਤਾ ਕੀ ਜੈ! ਗੋਪਾਸ਼ਟਮੀ ਤੇ ਗਊ ਮਾਤਾ ਦੀ ਜੈ!
ਕ੍ਰਿਸ਼ਨ ਕਨ੍ਹਈਆ ਲਾਲ ਕੀ ਜੈ! ਕ੍ਰਿਸ਼ਨ ਕਨ੍ਹਈਆ ਲਾਲ ਕੀ
ਜੈ! ਜੈ ਗਊ ਮਾਤਾ!
ਜੈ ਗੋਪਾਲ!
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 ਕੀ ਗਊ ਮਾਤਾ ਕੀ ਗਊ ਮਾਤਾ ਕੀ ਜੈ ਗਊ ਮਾਤਾ, ਜੈ ਗੋਪਾਲ!
ਸੇਵਾ ਹੋ! ਸੇਵਾ ਹੋ! ਸੇਵਾ ਹੋ! ਜੈ ਗਊ ਮਾਤਾ, ਜੈ ਗੋਪਾਲ!
ਅੱਜ ਸ੍ਰੀ ਗੋਪਾਸ਼ਟਮੀ ਦੇ ਪਾਵਨ ਮੌਕੇ ਤੇ ਸਭ ਨੂੰ ਬਹੁਤ ਬਹੁਤ ਵਧਾਈਆਂ। ਗਊ ਮਾਤਾ ਦੀ ਕਿਰਪਾ ਸਭ ਤੇ ਬਣੀ ਰਹੇ, ਸਭ ਤੇ ਗਊ ਮਾਤਾ ਦਾ ਆਸ਼ੀਰਵਾਦ ਰਹੇ। ਗਊ ਮਾਤਾ ਸੇਵਾ ਸਮਿਤੀ ਨੇ ਸ੍ਰੀ ਅਨਾਥ ਗਊਸ਼ਾਲਾ ਨੂੰ 11 ਕੱਟੇ ਦਾਣੇ ਦੇ ਦਿੱਤੇ ਨੇ ਗਊ ਮਾਤਾ ਵਾਸਤੇ, ਗਊ ਮਾਤਾ ਨੂੰ ਰੋਜ਼ ਦੇ ਚਾਰੇ ਵਾਸਤੇ। ਤੇ ਮੈਂ ਇੱਕ ਵਾਰੀ ਫੇਰ ਆਪਣੇ ਸਾਰੇ ਕਾਰਜਕਰਤਾਵਾਂ ਨੂੰ, ਆਪਣੇ ਸਾਰੇ ਸਮਾਣਾ ਵਾਸੀਆਂ ਨੂੰ ਗੋਪਾਸ਼ਟਮੀ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਨਾਲੇ ਪ੍ਰਾਰਥਨਾ ਕਰਦਾ ਹਾਂ ਕਿ ਆਹ ਜਿਹੜੀ ਬਿਮਾਰੀ ਅੱਜ ਕੱਲ੍ਹ ਚੱਲ ਰਹੀ ਹੈ, ਗਊ ਮਾਤਾ ਦੀ ਕਿਰਪਾ ਨਾਲ ਸਭ ਤੇ ਗਊ ਮਾਤਾ ਦੇ ਆਸ਼ੀਰਵਾਦ ਨਾਲ ਬਿਮਾਰੀ ਤੋਂ ਜਲਦੀ ਤੋਂ ਜਲਦੀ ਸਾਰੇ ਸਮਾਣੇ ਦੀ, ਜਿਹੜੇ ਆਪਣੇ ਸਮਾਣੇ ਦੇ ਵਾਸੀ ਨੇ, ਨਿਜਾਤ ਪਾਣ। ਤੇ ਇੱਕ ਵਾਰੀ ਫੇਰ ਗਊ ਮਾਤਾ ਦੀ ਸਭ ਨੂੰ ਬਹੁਤ ਬਹੁਤ ਵਧਾਈ।
ਜੈ ਗਊ ਮਾਤਾ, ਜੈ ਗੋਪਾਲ। ਅੱਜ ਗਊ ਅਸ਼ਟਮੀ ਦੇ ਤਿਉਹਾਰ ਦੇ ਉੱਤੇ ਗਊ ਮਾਤਾ ਦੀ ਸੇਵਾ ਜਿੰਨੀ ਵੀ ਕੀਤੀ ਜਾਵੇ, ਉਨੀ ਘੱਟ ਹੈ। ਇੱਥੇ ਆਪਣੇ ਅਨਾਥ ਗਊਸ਼ਾਲਾ ਦੇ ਵਿੱਚ ਜੋ ਕਾਰਜਕ੍ਰਮ ਚੱਲ ਰਿਹਾ ਹੈ, ਉਹਦੇ ਨਿਮਿਤ ਵੀ ਬਹੁਤ ਹੀ ਵਧੀਆ, ਅੱਛੀ ਗੱਲ ਹੈ ਕਿ ਗਊ ਅਸ਼ਟਮੀ ਤੇ ਹਰ ਵਾਰ ਇਸੀ ਤਰ੍ਹਾਂ ਆਪ ਕੋਈ ਪ੍ਰੋਗਰਾਮ ਕਰਦੇ ਨੇ। ਤਾਂ ਗਊ ਮਾਤਾ ਦੇ ਨਿਮਿਤ ਬਹੁਤ ਅੱਛਾ ਉਪਰਾਲਾ ਹੈ, ਤਾਂ ਜੋ ਲੋਕ ਇੱਥੇ ਆ ਕੇ ਸੇਵਾ ਵੀ ਕਰ ਸਕਦੇ ਨੇ ਤੇ ਉੱਥੇ 2 ਰੁਪਏ ਦਾ ਦਾਨ ਵੀ ਕਰ ਸਕਦੇ ਨੇ, ਜਿਸ ਨਾਲ ਇਹ ਸੰਸਥਾਵਾਂ ਚੱਲਦੀਆਂ ਨੇ। ਮੈਂ ਤਾਂ ਇੱਕ ਵਾਰੀ ਫੇਰ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਗਊ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਸ਼੍ਰੀ ਰਾਮ।
ਜੈ ਗਊ ਮਾਤਾ। ਅੱਜ ਗਊ ਮਾਤਾ ਦੇ ਪਵਿੱਤਰ ਦਿਹਾੜੇ ਦੇ ਉੱਤੇ ਅਸੀਂ ਸਾਰੇ ਗਊ ਮਾਤਾ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਪਹੁੰਚੇ ਹਾਂ। ਉਹਨਾਂ ਦੀ ਅਪਾਰ ਕਿਰਪਾ ਸਾਰਿਆਂ ਤੇ ਬਣੀ ਰਹੇ। ਔਰ ਮੈਂ ਅੱਜ ਦੇ ਪਵਿੱਤਰ ਦਿਹਾੜੇ ਤੇ ਸਭ ਨੂੰ ਆਪਦੇ ਦਿਲੋਂ, ਮਨੋਂ, ਬੀਜੇਪੀ ਵੱਲੋਂ ਸ਼ੁਭਕਾਮਨਾ ਦਿੰਦਾ। ਮਾਤਾ ਦੀ ਜੈ।
ਅੱਜ ਗਊ ਅਸ਼ਟਮੀ ਦੇ ਦਿਨ ਦੇ ਉੱਤੇ ਸਾਰੇ ਸ਼ਹਿਰ ਵਾਸੀਆਂ ਨੂੰ ਗਊ ਸੇਵਾ ਸਮਿਤੀ ਵੱਲੋਂ ਵਧਾਈਆਂ। ਔਰ ਗਊ ਮਾਤਾ ਸਭ ਤੇ ਕਿਰਪਾ ਬਣਾਏ ਰੱਖੇ। ਜੋ ਸ਼ਹਿਰ 'ਚ ਬਿਮਾਰੀ ਫੈਲੀ ਹੋਈ ਹੈ ਚਿਕਨਗੁਨੀਆ ਦੀ, ਪਰਮਾਤਮਾ ਉਸ ਤੋਂ ਨਿਜਾਤ ਦਿਵਾਵੇ ਤੇ ਸਾਰੇ ਸ਼ਹਿਰ ਨੂੰ ਤੰਦਰੁਸਤ ਰੱਖੇ। ਜੈ ਗਊ ਮਾਤਾ।
ਜੈ ਗੋਪਾਲ।
ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਅੱਜ ਗੋਪ ਅਸ਼ਟਮੀ ਤੇ ਸਾਰਿਆਂ ਨੂੰ ਬਹੁਤ ਬਹੁਤ, ਇਸ ਸ਼ੁਭ ਉਪਲਕਸ਼ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸ਼ਹਿਰ ਨਿਵਾਸੀਆਂ ਨੂੰ। ਅੱਜ ਉਰੇ ਅਨਾਥ ਗਊਸ਼ਾਲਾ 'ਚ ਇੱਕ ਗੋਪ ਅਸ਼ਟਮੀ ਤੇ ਪੂਰਾ ਮੇਲੇ ਦੀ ਤਰ੍ਹਾਂ ਆਯੋਜਨ ਕੀਤਾ ਗਿਆ ਹੈ ਮੈਨੇਜਮੈਂਟ ਵੱਲੋਂ। ਬਹੁਤ ਹੀ ਵਧੀਆ ਯਹਾਂ ਦਾ ਪ੍ਰੋਗਰਾਮ ਚੱਲ ਰਿਹਾ ਹੈ, ਪੂਰਾ ਰੰਗ ਵਰਸ ਰਿਹਾ ਹੈ। ਗਊ ਮਾਤਾ ਸਭ ਤੇ ਐਈਓ ਮਿਹਰ ਭਰਿਆ ਹੱਥ ਬਣਾਈ ਰੱਖੇ। ਜੈ ਗਊ ਮਾਤਾ, ਜੈ ਗੋਪਾਲ।
ਰਹਿਣ ਦੋ, ਰਹਿਣ ਦੋ, ਨਾ ਬਣਾਈਏ।